ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਤੇ ਅੱਜ ਦਾ ਜਿਹੜਾ ਸਾਡਾ ਵਿਸ਼ਾ ਹੈ, ਉਹ ਹੈ ਤੁਹਾਡੇ ਬੱਚੇ ਦੀ ਜ਼ਿੰਦਗੀ ਦਾ ਇੰਸ਼ੋਰੈਂਸ। ਤੇ ਇਹ ਇੰਸ਼ੋਰੈਂਸ ਹੈ ਤੁਹਾਡੇ ਹੱਥ। ਤੁਸੀਂ ਆਪਣੇ ਬੱਚੇ ਨੂੰ ਸਹੀ ਰਸਤੇ ਤੇ ਕਿਵੇਂ ਪਾ ਸਕਦੇ ਹੋ? ਤੇ ਇੱਕ ਗੱਲ ਹੋਰ, ਚੌਵੀ ਘੰਟੇ ਕੋਈ ਵੀ ਮਾਂ ਪਿਓ ਆਪਣੇ ਬੱਚੇ ਦੀ ਨਿਗਾਹ ਨਹੀਂ ਰੱਖ ਸਕਦਾ। ਪਰ ਅੱਜ ਮੈਂ ਤੁਹਾਨੂੰ ਜਿਹੜਾ ਇੰਸ਼ੋਰੈਂਸ ਦੱਸਣ ਲੱਗਿਆ, ਅੱਜ ਜਿਹੜੀ ਮੈਂ ਤੁਹਾਨੂੰ ਦਿਸ਼ਾ ਦੱਸਣ ਲੱਗਿਆ, ਉਹ ਚੌਵੀ ਘੰਟੇ ਤੁਹਾਡੇ ਬੱਚੇ ਦੀ ਨਿਗਾਹ ਰੱਖੀ ਜਾਵੇਗੀ ਉਸ 'ਤੇ। ਉਹ ਕਿਹੜਾ ਇੰਸ਼ੋਰੈਂਸ ਹੈ ਔਰ ਉਸ ਦੇ ਵਿੱਚ ਗਰੰਟੀ ਹੈ, ਪਹਿਲਾ, ਤੁਹਾਡਾ ਬੱਚਾ ਨਸ਼ਾ ਨਹੀਂ ਕਰੇਗਾ। ਦੂਜਾ, ਤੁਹਾਡਾ ਬੱਚਾ ਅੰਦਰੋਂ ਬਹੁਤ ਮਜ਼ਬੂਤ ਹੋਵੇਗਾ। ਤੀਜਾ, ਤੁਹਾਡਾ ਬੱਚਾ ਇੱਜ਼ਤ ਮਾਣ ਕਰੇਗਾ ਹਰ ਇੱਕ ਦੀ, ਹਰ ਇੱਕ ਦੀ ਰਿਸਪੈਕਟ ਕਰੇਗਾ। ਤੇ ਚੌਥਾ ਕਾਰਨ, ਤੁਹਾਡਾ ਬੱਚਾ ਕਿਸੇ ਤੋਂ ਵੀ ਡਰੇਗਾ ਨਹੀਂ। ਉਹ ਅੰਦਰੋਂ ਇੰਨਾ ਮਜ਼ਬੂਤ ਹੋਊਗਾ, ਉਸਦੇ ਅੰਦਰ ਰੌਸ਼ਨੀ ਹੋਊਗੀ ਔਰ ਉਸਦੇ ਮੂੰਹੋਂ ਨਿਕਲੇ ਬੋਲ ਫੁੱਲਾਂ ਵਰਗੇ ਹੋਣਗੇ। ਤਾਂ ਇਹ ਸਾਰੇ ਗੁਣ ਸਾਨੂੰ ਕਿੱਥੋਂ ਮਿਲਣਗੇ? ਪਰ ਇਹ ਗੁਣ ਨਾ ਲੈਣ ਦੇ ਵਿੱਚ ਮਾਂ ਪਿਓ ਦਾ ਕਿੱਡਾ ਵੱਡਾ ਕਸੂਰ ਹੈ, ਸਭ ਤੋਂ ਪਹਿਲਾਂ ਅਸੀਂ ਇਹ ਗੱਲ ਕਰਾਂਗੇ। ਤਾਂ ਸਭ ਤੋਂ ਪਹਿਲਾਂ ਅਸੀਂ ਆਪਣੇ ਬੱਚੇ ਨੂੰ ਮਹਿੰਗੇ ਮਹਿੰਗੇ ਸਕੂਲਾਂ ਦੇ ਵਿੱਚ ਦਾਖਲਾ ਜ਼ਰੂਰ ਕਰਵਾ ਦਿੰਦੇ ਹਾਂ, ਜਾਂ ਅਸੀਂ ਸਾਡੇ ਬੱਚੇ ਦਾ ਜਦੋਂ ਜਨਮ ਹੁੰਦਾ ਹੈ ਸਾਡੇ ਘਰ, ਤਾਂ ਉਦੋਂ ਅਸੀਂ ਉਸਦੇ ਨਾਂ 'ਤੇ ਕੋਈ ਪ੍ਰਾਪਰਟੀ ਜਾਂ ਪੈਸੇ ਜਮ੍ਹਾਂ ਕਰਵਾ ਦਿੰਦੇ ਹਾਂ, ਤਾਂ ਜੋ ਵੀਹ ਸਾਲ ਪੱਚੀ ਸਾਲ ਬਾਅਦ ਜਦੋਂ ਅਸੀਂ ਉਸਨੂੰ ਵਿਆਹਾਂਗੇ ਤਾਂ ਉਸਦਾ ਭਵਿੱਖ ਹੋਰ ਸੁਧਰ ਜਾਵੇ, ਵਧੀਆ ਹੋ ਜਾਵੇ। ਪਰ ਪੈਸੇ ਤੋਂ ਇਲਾਵਾ ਹੋਰ ਬਹੁਤ ਚੀਜ਼ਾਂ ਨੇ ਜਿਹੜਾ ਤੁਹਾਡੇ ਬੱਚੇ ਲਈ ਜ਼ਰੂਰੀ ਹਨ। ਪੈਸਾ ਇੰਨਾ ਜ਼ਰੂਰੀ ਨਹੀਂ, ਉਹ ਪੈਸਾ ਤਾਂ ਤੁਹਾਡਾ ਬੱਚਾ ਵੀ ਕਮਾ ਲਏਗਾ, ਪਰ ਜਿਹੜਾ ਇੰਸ਼ੋਰੈਂਸ ਤੁਸੀਂ ਅੱਜ ਕਰਨਾ ਹੈ ਉਹ ਤੁਹਾਡਾ ਬੱਚਾ ਨਹੀਂ ਕਮਾ ਸਕਦਾ ਜੇ ਤੁਸੀਂ ਇਹ ਗੱਲਾਂ ਨਹੀਂ ਅਪਣਾਉਂਦੇ। ਤਾਂ ਪਹਿਲਾ ਕੰਮ, ਜੇ ਤੁਹਾਡਾ ਰਸਤਾ ਸਹੀ ਨਹੀਂ ਮਾਂ ਪਿਓ ਦਾ, ਕਿਉਂਕਿ ਮਾਂ ਪਿਓ ਬੱਚੇ ਦਾ ਟੀਚਰ ਹੈ ਸਭ ਤੋਂ ਪਹਿਲਾਂ। ਤੇ ਜੇ ਤੁਸੀਂ ਆਪਣੇ ਬੱਚੇ ਨੂੰ ਇਹ ਨਹੀਂ ਦੱਸ ਸਕਦੇ ਕਿ ਸਾਡੇ ਅੰਦਰ ਰੋਸ਼ਨੀ ਕਿਵੇਂ ਮਿਲੇਗੀ, ਔਰ ਉਹ ਰੋਸ਼ਨੀ ਅਸੀਂ ਆਪ ਨਹੀਂ ਲੈ ਸਕਦੇ ਤਾਂ ਅਸੀਂ ਬੱਚੇ ਨੂੰ ਵੀ ਨਹੀਂ ਦੇ ਸਕਦੇ। ਕਿਵੇਂ? ਮੰਨ ਲਓ ਜੇ ਤੁਸੀਂ ਇੱਕ ਦਿਨ ਦੇ ਵਿੱਚ ਦੋ, ਸੁਬਾਹ ਅਤੇ ਸ਼ਾਮ ਦੇ ਵਿੱਚ ਇੱਕ ਟਾਈਮ ਤੁਸੀਂ ਗੁਰਦੁਆਰੇ ਨਹੀਂ ਜਾਂਦੇ, ਤੁਸੀਂ ਆਪਣੇ ਕੰਮ ਧੰਦਿਆਂ 'ਚ ਬਿਜੀ ਹੋ, ਗੁਰਦੁਆਰੇ ਨਹੀਂ ਜਾਂਦੇ, ਤਾਂ ਤੁਹਾਡਾ ਬੱਚਾ ਤੁਹਾਨੂੰ ਬਹੁਤ ਵੇਖ ਰਿਹਾ ਹੁੰਦਾ, ਛੋਟਾ ਹੁੰਦਾ, ਤਾਂ ਉਹ ਵੀ ਨਹੀਂ ਜਾਏਗਾ। ਤਾਂ ਗੁਰੂ ਗ੍ਰੰਥ ਸਾਹਿਬ ਜੀ ਕੀ ਹੈ, ਉਹ ਬੰਦੇ ਨੂੰ ਅੰਦਰੋਂ ਸੁਧਾਰਦੇ ਹਨ, ਅੰਦਰ ਰੌਸ਼ਨੀ ਪੈਦਾ ਕਰਦੇ ਹਨ। ਅਤੇ ਮਾਂ ਪਿਓ ਦਾ ਫਰਜ਼ ਹੁੰਦਾ ਹੈ ਵੀ ਪਹਿਲਾਂ ਤਾਂ ਉਹ ਰੌਸ਼ਨੀ ਮੈਂ ਆਪਣੇ ਅੰਦਰ ਲਵਾਂ, ਆਪਣਾ ਅੰਦਰ ਰੌਸ਼ਨ ਕਰਾਂ, ਆਪਣੇ ਅੰਦਰ ਜੋ ਹਨੇਰਾ ਹੈ ਉਸ ਨੂੰ ਦੂਰ ਕਰਾਂ। ਅਤੇ ਜਦੋਂ ਅਸੀਂ ਉਹ ਰੌਸ਼ਨੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਲਵਾਂਗੇ, ਤਾਂ ਜਿਹੜਾ ਬੱਚਾ ਸਾਨੂੰ ਦੇਖ ਰਿਹਾ ਹੁੰਦਾ ਸਾਡਾ, ਉਹ ਬੱਚੇ ਨੂੰ ਵੀ ਲੱਗੇਗਾ ਵੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕੁਝ ਇਹੋ ਜਿਹੀ ਰੌਸ਼ਨੀ ਹੈ ਜਿਹੜੀ ਉਹ ਸੱਚ ਹੈ, ਅਤੇ ਉਹ ਰੌਸ਼ਨੀ ਮੇਰਾ ਮਾਂ ਪਿਓ ਵੀ ਲੈ ਰਿਹਾ ਅਤੇ ਮੈਨੂੰ ਵੀ ਲੈਣੀ ਚਾਹੀਦੀ ਹੈ। ਅਤੇ ਜੇ ਇਹ ਗੱਲ ਉਹਦੇ ਸਮਝ 'ਚ ਨਾ ਆਈ ਅਤੇ ਅਸੀਂ ਆਪਣੇ ਕੰਮ ਧੰਦਿਆਂ ਦੇ ਵਿੱਚ ਉਹ ਸਮਾਂ ਲੰਘਾ ਦਿੱਤਾ, ਤਾਂ ਕਹਿੰਦੇ ਹੁੰਦੇ ਆ ਜਿਵੇਂ ਤੂਤ ਦੀ ਸੋਟੀ ਸੁੱਕ ਜਾਂਦੀ ਹੈ ਨਾ ਜਦੋਂ, ਤਾਂ ਫਿਰ ਉਹ ਟੁੱਟਦੀ ਹੁੰਦੀ ਹੈ, ਉਹ ਮੁੜਦੀ ਨਹੀਂ, ਨਾ ਉਹਦਾ ਟੋਕਰੀਆਂ ਬਣਦੀਆਂ ਨਾ ਟੋਕਰੇ ਬਣਦੇ, ਉਹ ਕਿਸੇ ਵੀ ਬਣਤਰ 'ਚ ਨਹੀਂ ਆਉਂਦੀ। ਐਸੇ ਤਰ੍ਹਾਂ ਹੀ ਤੁਹਾਡਾ ਬੱਚਾ, ਜੇ ਤੁਸੀਂ ਆਪ ਪਹਿਲਾਂ ਸਹੀ ਡਾਇਰੈਕਸ਼ਨ ਨਹੀਂ ਲਈ ਅਤੇ ਫਿਰ ਤੁਸੀਂ ਆਪਣੇ ਬੱਚੇ ਨੂੰ ਨਹੀਂ ਦਿੱਤੀ, ਤਾਂ ਉਹ ਵੀ ਤੂਤ ਦੀ ਸੋਟੀ ਵਾਂਗੂ ਟੁੱਟੇਗਾ ਹੀ। ਭਾਵ ਜੇ ਸਾਡੇ ਕਦਮ ਸਹੀ ਰਸਤੇ 'ਤੇ ਨਹੀਂ ਹੈ, ਅਸੀਂ ਗੁਰੂ ਨੂੰ ਤਵੱਜੋ ਨਹੀਂ ਦਿੱਤੀ, ਅਸੀਂ ਗੁਰੂ ਦਾ ਸਤਿਕਾਰ ਨਹੀਂ ਦਿੱਤਾ, ਅਸੀਂ ਗੁਰੂ ਨੂੰ ਅਹਿਮੀਅਤ ਨਹੀਂ ਦਿੱਤੀ, ਤਾਂ ਤੁਹਾਡਾ ਬੱਚੇ ਨੂੰ ਵੀ ਅਹਿਮੀਅਤ ਗੁਰੂ ਦੀ ਨਹੀਂ ਪਤਾ ਲੱਗਣੀ। ਉਸ ਬੱਚੇ ਨੂੰ ਵੀ ਤੁਹਾਡੇ ਸਾਡੇ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੀ ਅਹਿਮੀਅਤ ਨਹੀਂ ਪਤਾ ਲੱਗਣੀ। ਅਤੇ ਜਦੋਂ ਅਹਿਮੀਅਤ ਨਹੀਂ ਪਤਾ ਲੱਗੇਗੀ ਤਾਂ ਉਹ ਵੀ ਬਾਣੀ ਨਹੀਂ ਪੜ੍ਹੇਗਾ, ਅਤੇ ਜਦੋਂ ਉਹ ਬਾਣੀ ਨਹੀਂ ਪੜ੍ਹੇਗਾ ਉਹ ਅੰਦਰੋਂ ਸਟਰੋਂਗ ਨਹੀਂ ਹੋਵੇਗਾ, ਉਹਦੇ ਅੰਦਰ ਰੌਸ਼ਨੀ ਨਹੀਂ ਹੋਵੇਗੀ। ਬਾਹਰ ਦੀ ਪੜ੍ਹਾਈ ਨਾਲ ਬਾਹਰੀ ਰੌਸ਼ਨੀ ਜ਼ਰੂਰ ਹੋਵੇਗੀ, ਕਿਉਂਕਿ ਗੁਰੂ ਗ੍ਰੰਥ ਸਾਹਿਬ ਜੀ ਚੌਵੀ ਘੰਟੇ ਤੁਹਾਨੂੰ ਅੰਦਰੋਂ ਝਟਕਾ ਮਾਰਦੇ ਹਨ। ਜੇ ਤੁਸੀਂ ਗਲਤ ਰਸਤੇ ਜਾਂਦੇ ਹੋ ਤਾਂ ਤੁਸੀਂ ਚੌਵੀ ਘੰਟੇ ਆਪਣੇ ਬੱਚੇ ਦੀ ਨਿਗਾਹ ਨਹੀਂ ਰੱਖ ਸਕਦੇ, ਪਰ ਪਰਮਾਤਮਾ ਚੌਵੀ ਘੰਟੇ ਤੁਹਾਡੀ ਨਿਗਾਹ ਰੱਖਦਾ ਹੈ। ਜਦੋਂ ਤੁਹਾਡਾ ਕਦਮ ਕਿਸੇ ਗਲਤ ਰਸਤੇ 'ਤੇ ਜਾਂਦਾ ਹੈ ਤਾਂ ਤੁਹਾਨੂੰ ਅੰਦਰੋਂ ਝਿੜਕ ਪੈਂਦੀ ਹੈ। ਪੈਂਦੀ ਕਦੋਂ ਹੈ ਅਤੇ ਤੁਹਾਨੂੰ ਪਤਾ ਕਦੋਂ ਲੱਗਦਾ ਵੀ ਤੁਹਾਨੂੰ ਝਿੜਕ ਪੈ ਰਹੀ ਹੈ? ਜਦੋਂ ਤੁਸੀਂ ਗੁਰਬਾਣੀ ਨਾਲ ਜੁੜ ਜਾਓਗੇ, ਜਦੋਂ ਤੁਸੀਂ ਗੁਰੂ ਤੋਂ ਰੌਸ਼ਨੀ ਲਓਗੇ। ਤਾਂ ਇਸ ਕਰਕੇ ਜੇ ਤੁਸੀਂ ਬੱਚਿਆਂ ਦਾ ਇੰਸ਼ੋਰੈਂਸ ਕਰਾਉਣਾ ਹੈ, ਆਪਣੇ ਬੱਚਿਆਂ ਨੂੰ ਸਹੀ ਰਸਤੇ 'ਤੇ ਪਾਉਣਾ, ਔਰ ਗਰੰਟੀ ਲੈ ਲਓ ਲਿਖ ਕੇ, ਤੁਹਾਡਾ ਬੱਚਾ ਨਸ਼ਾ ਨਹੀਂ ਕਰੇਗਾ, ਤੁਹਾਡਾ ਬੱਚਾ ਤੁਹਾਡੀ ਰਿਸਪੈਕਟ ਕਰੇਗਾ ਜਦੋਂ ਤੁਸੀਂ ਬਜ਼ੁਰਗ ਹੋ ਗਏ, ਬੁੱਢੇ ਹੋ ਗਏ, ਕਿਉਂਕਿ ਗੁਰੂ ਗ੍ਰੰਥ ਸਾਹਿਬ ਜੀ ਇੱਜ਼ਤ ਮਾਣ ਸਤਿਕਾਰ ਸਭ ਤੋਂ ਪਹਿਲਾਂ ਸਿਖਾਉਂਦੇ।
ਤੀਜਾ, ਤੁਹਾਡਾ ਬੱਚਾ ਡਰ ਤੋਂ ਰਹਿਤ ਹੋਵੇਗਾ, ਕਿਸੇ ਦੇ ਮਗਰ ਨਹੀਂ ਲੱਗੇਗਾ। ਆਹ ਜਿਹੜਾ ਕੋਈ ਕਹਿ ਦਿੰਦਾ ਸਿਆਣਿਆਂ ਨੇ ਉਹ ਦੱਸਤਾ, ਸਿਆਣਿਆਂ ਨੇ ਉਹ ਦੱਸਤਾ, ਤਾਂ ਇਹ ਚੀਜ਼ਾਂ ਤੋਂ ਡਰ ਤੋਂ ਰਹਿਤ ਹੋਵੇਗਾ। ਅੱਜ ਕੱਲ੍ਹ ਦੇ ਰਿਸ਼ਤੇ ਸਾਡੇ ਇਸ ਕਰਕੇ ਟੁੱਟ ਰਹੇ ਹਨ, ਫਲਾਣੇ ਨੇ ਤੇਰੇ 'ਤੇ ਇਹ ਕਰਤਾ, ਫਲਾਣੇ ਨੇ ਉਸ 'ਤੇ ਇਹ ਕਰ ਦਿੱਤਾ। ਕੀਤਾ ਕਿਸੇ ਨੇ ਕੁਛ ਨਹੀਂ ਹੁੰਦਾ। ਕਰਨ ਕਰਾਵਨ ਪ੍ਰਭ ਏਕ ਹੈ, ਦੂਸਰ ਨਾਹੀ ਕੋਈ। ਤਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੱਸਦੇ ਹਨ ਵੀ ਉਹਨਾਂ ਤੋਂ ਬਿਨਾਂ ਕਰਨ ਵਾਲਾ ਕੋਈ ਨਹੀਂ। ਤਾਂ ਪਰਮਾਤਮਾ ਤੁਹਾਡੀ ਚੌਵੀ ਘੰਟੇ ਨਿਗਾਹ ਰੱਖਦਾ ਔਰ ਤੁਹਾਨੂੰ ਅੰਦਰੋਂ ਝਿੜਕ ਵੀ ਮਾਰਦਾ ਜੇ ਤੁਸੀਂ ਗਲਤ ਕੰਮ ਕਰਦੇ ਹੋ। ਤੇ ਇੱਕ ਮਾਂ ਪਿਓ ਉਦੋਂ ਹੀ ਝਿੜਕ ਮਾਰ ਸਕਦਾ ਜਦੋਂ ਉਹਦੇ ਸਾਹਮਣੇ ਕੋਈ ਗਲਤ ਕੰਮ ਹੋਏਗਾ, ਪਰ ਪਰਮਾਤਮਾ ਬੱਚੇ ਨੂੰ, ਆਪਣੇ ਬੱਚੇ ਨੂੰ ਚੌਵੀ ਘੰਟੇ ਝਿੜਕ ਮਾਰਦਾ ਹੈ ਜੇ ਉਹ ਗਲਤ ਕੰਮ ਕਰਦਾ ਹੈ, ਤੇ ਜੇ ਉਹ ਚੰਗੇ ਕੰਮ ਕਰਦਾ ਹੈ ਤਾਂ ਉਸਨੂੰ ਵਡਿਆਈ ਵੀ ਮਿਲਦੀ ਹੈ, ਉਸਨੂੰ ਦੁਨੀਆ ਤੋਂ ਇੱਜ਼ਤ ਸਤਿਕਾਰ ਵੀ ਮਿਲਦਾ ਹੈ, ਤੇ ਇਹ ਮਿਲਦਾ ਹੈ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ। ਤੇ ਇਸ ਕਰਕੇ ਜੇ ਤੁਸੀਂ ਆਪਣੇ ਬੱਚਿਆਂ ਦਾ ਇੰਸ਼ੋਰੈਂਸ ਕਰਾਉਣਾ ਹੈ ਤਾਂ ਤੁਸੀਂ ਆਪਣੇ ਕਦਮ ਗੁਰਦੁਆਰੇ ਗੁਰਦੁਆਰੇ ਵੱਲ ਜੋੜ ਲਓ, ਤੇ ਜਦੋਂ ਤੁਹਾਡਾ ਬੱਚਾ ਸਮਝੇਗਾ ਵੀ ਇੱਥੋਂ ਕੁਛ ਮਿਲਦਾ ਹੈ, ਇੱਥੇ ਚੰਗਿਆਈਆਂ ਹਨ, ਤੇ ਉਹ ਚੰਗਿਆਈਆਂ ਜਦੋਂ ਉਹਨਾਂ ਦੇ ਵਿੱਚੋਂ ਆਉਣ ਲੱਗ ਗਈਆਂ, ਪੋਜ਼ੀਟਿਵ ਵੇਵਸ ਆਉਣ ਲੱਗ ਗਈਆਂ, ਤਾਂ ਫਿਰ ਤੁਹਾਨੂੰ ਡਰਨ ਦੀ ਲੋੜ ਨਹੀਂ, ਤੁਹਾਨੂੰ ਘਬਰਾਉਣ ਦੀ ਲੋੜ ਨਹੀਂ। ਫਿਰ ਤੁਹਾਡਾ ਬੱਚਾ ਨਸ਼ੇ ਨਹੀਂ ਕਰੇਗਾ, ਡਰ ਤੋਂ ਰਹਿਤ ਹੋਵੇਗਾ, ਮਾਂ ਪਿਓ ਦੀ ਇੱਜ਼ਤ ਕਰੇਗਾ, ਰਿਸਪੈਕਟ ਕਰੇਗਾ ਤੇ ਅੰਦਰੋਂ ਬਹੁਤ ਮਜ਼ਬੂਤ ਹੋਏਗਾ, ਅੰਦਰ ਰੋਸ਼ਨੀ ਹੋਵੇਗੀ। ਤੇ ਇਹ ਚੀਜ਼ਾਂ ਦਾ ਇੰਸ਼ੋਰੈਂਸ ਸਾਨੂੰ ਜ਼ਰੂਰ ਕਰਾਉਣਾ ਚਾਹੀਦਾ ਹੈ। ਤੇ ਇੰਨੀਆਂ ਕੁ ਬੇਨਤੀਆਂ ਨੂੰ ਸਵੀਕਾਰ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।